ਚੌਥੀ ਵਰਸੀ ਦੇ ਦਿਹਾੜੇ ਨੂੰ ਮਨਾਉਂਦਿਆਂ ਆਪ ਜੀ ਕੇ ਪਾਵਨ ਸਥਾਨ ਗੁਰਦੁਆਰਾ ਨਾਨਕਸਰ ਸਾਹਿਬ ਜੀ ਕੀ ਮੈਨੇਜਮੈਂਟ ਤਥਾ ਸਰਬੱਤ ਸਾਧ ਸੰਗਤ, ਨਗਰ ਨਿਵਾਸੀ ਚੀਮਾ ਤੇ ਇਲਾਕਾ ਨਿਵਾਸੀ ਚੀਮਾ ਸੰਗਤਾਂ ਵੱਲੋਂ ਆਪ ਜੀ ਕੀ ਛਤਰ ਛਾਇਆ ਹੇਠ ਸਤਿਗੁਰੂ ਜੀਓ ਬੀਤੀ ਪਰਸੋਂ ਤੋਂ ਅੰਮ੍ਰਿਤਮਈ ਬਾਣੀ ਦੇ ਤਿੰਨ ਸ਼੍ਰੀ ਅਖੰਡ ਪਾਠ ਸਾਹਿਬ ਜੀ ਪ੍ਰਕਾਸ਼ ਹੋਏ। ਪਹਿਲੇ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਸਮੂਹ ਸਾਧ ਸੰਗਤ ਨਗਰ ਨਿਵਾਸੀ ਚੀਮਾ ਸਾਹਿਬ ਵੱਲੋਂ, ਦੂਸਰੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਭਾਈ ਚਤਰ ਸਿੰਘ ਸੁਪੁੱਤਰ ਨਾਮਦੇਵ ਸਿੰਘ ਏਐਸਆਈ ਚੀਮਾ ਸਾਹਿਬ ਤਥਾ ਪਰਿਵਾਰ ਵੱਲੋਂ ਅਤੇ ਤੀਸਰੇ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਭਾਈ ਜਗਦੀਸ਼ ਸਿੰਘ ਤਥਾ ਪਰਿਵਾਰ ਵੱਲੋਂ ਆਪਣੇ ਸੁਪੁੱਤਰ ਕਾਕਾ ਗੁਰਦਿੱਤ ਸਿੰਘ ਦੀ ਪ੍ਰਾਪਤੀ ਦੀ ਖੁਸ਼ੀ ਅੰਦਰ ਕਰਵਾਈ ਅਤੇ ਆਪ ਜੀ ਕੇ ਦਰ ਘਰ ਦੇ ਸੇਵਕ ਭਾਈ ਛੋਟਾ ਸਿੰਘ ਤਥਾ ਪਰਿਵਾਰ ਵੱਲੋਂ ਸਵਰਗੀਆ ਬਾਬਾ ਕੌਰ ਸਿੰਘ ਜੀ ਦੀ ਵਰਸੀ ਨੂੰ ਮਨਾਉਂਦਿਆਂ ਸੰਤ ਜੀ ਮਹਾਰਾਜ ਜੀ ਦੀ ਵਰਸੀ ਦੇ ਦਿਹਾੜੇ ਤੇ ਕਈ ਰੋਜ਼ ਤੋਂ ਪ੍ਰਕਾਸ਼ ਸ੍ਰੀ ਸਹਿਜ ਪਾਠ ਸਾਹਿਬ ਜੀ ਦੇ ਭੋਗ ਪਵਾਏ ਗਏ ਹਨ ਜੀ। ਚਾਰ ਅਖੰਡ ਪਾਠ, ਤਿੰਨ ਅਖੰਡ ਪਾਠ ਸਾਹਿਬ, ਇੱਕ ਸਹਿਜ ਪਾਠ ਸਾਹਿਬ ਜੀ ਦੇ ਭੋਗ ਉਪਰੰਤ ਸ਼ਬਦ ਕੀਰਤਨ, ਸਤਿਗੁਰੂ ਜੀਓ ਕਥਾ ਵਿਚਾਰਾਂ, ਮਹਾਂਪੁਰਸ਼ਾਂ ਦੇ ਜੀਵਨ ਵਿੱਚੋਂ ਵਿਚਾਰਾਂ ਅਤੇ ਛੇ ਪੌੜੀਆਂ ਆਨੰਦ ਸਾਹਿਬ ਜੀ ਕੇ ਕੀਰਤਨ ਦੇ ਭੋਗ ਕੀ ਅਰਦਾਸ ਹੈ ਜੀ। ਪਾਠੀ ਸਿੰਘਾਂ ਦੇ ਪਾਸੋਂ, ਕੀਰਤਨੀਏ ਜਥਿਆਂ ਪਾਸੋਂ ਅਤੇ ਸਰਬੱਤ ਸੰਗਤਾਂ ਸੇਵਕ ਪਰਿਵਾਰਾਂ ਕੋਲੋਂ ਬਾਣੀ ਪੜ੍ਹਦਿਆਂ, ਸੁਣਦਿਆਂ, ਕਥਾ ਕੀਰਤਨ ਸੰਗਤ ਸੇਵਾ ਕਰਦਿਆਂ ਬੇਅੰਤ ਹੋਈਆਂ ਭੁੱਲਾਂ ਦੀ ਖਿਮਾ ਕਰਨੀ ਜੀ, ਅੱਗੋਂ ਲਈ ਸੁਮੱਤ ਬਖਸ਼ਣੀ। ਸਤਿਗੁਰੂ ਜੀਓ ਆਪ ਜੀ ਕਿਰਪਾ ਕਰਨੀ। ਸਮੁੱਚੀ ਪੜ੍ਹੀ ਸੁਣੀ ਬਾਣੀ, ਸੰਗਤ ਸੇਵਾ ਸਿਮਰਨ ਕਥਾ ਕੀਰਤਨ ਦਾ ਭਾਵ ਫਲ ਸਰਬੱਤ ਆਈਆਂ ਸੰਗਤਾਂ ਦੇ ਹਿਰਦਿਆਂ ਤਾਈਂ ਵਸਾਉਣਾ ਜੀ। ਸਤਿਗੁਰੂ ਜੀਓ ਆਪ ਜੀ ਕੇ ਦਰ ਘਰ ਦੇ ਸੇਵਕ ਉਸਤਾਦ ਸੁਰਜੀਤ ਸਿੰਘ ਜੀ ਦੀ ਸਿਹਤਯਾਬੀ, ਦੇਹ ਅਰੋਗਤਾ, ਚੜ੍ਹਦੀ ਕਲਾ ਦੇ ਲਈ ਅਰਦਾਸ ਅਤੇ ਰਣਜੋਤ ਸਿੰਘ, ਗੁਰਫਤਿਹ ਸਿੰਘ ਸੁਪੁੱਤਰ ਲਾਭ ਸਿੰਘ ਸੇਵਾਦਾਰ ਗੁਰਦੁਆਰਾ ਨਾਨਕਸਰ ਸਾਹਿਬ ਵੱਲੋਂ ਸਮੁੱਚੇ ਪਰਿਵਾਰ ਤੇ ਕਾਰਜਾਂ ਕੰਮ ਦੀ ਸਤਿਗੁਰੂ ਜੀਓ ਚੜ੍ਹਦੀ ਕਲਾ ਦੇ ਲਈ ਅਰਦਾਸ। ਪ੍ਰਭਜੋਤ ਸਿੰਘ ਪੁੱਤਰ ਪਰਵਿੰਦਰ ਸਿੰਘ, ਇਹਨਾਂ ਦੀ ਦੇਹ ਅਰੋਗਤਾ, ਵਿੱਦਿਆ ਦੀ ਪ੍ਰਾਪਤੀ ਲਈ ਅਰਦਾਸ।
ਭਾਈ ਹਰਪ੍ਰੀਤ ਸਿੰਘ ਲੁਧਿਆਣਾ, ਚੰਗੀ ਸਿਹਤ ਯਾਬੀ ਲਈ ਅਰਦਾਸ। ਭਾਈ ਗੋਬਿੰਦ ਸਿੰਘ ਅਤੇ ਵਾਈਫ ਅਮਨਦੀਪ ਕੌਰ, ਸਤਿਗੁਰੂ ਜੀਓ, ਇਹਨਾਂ ਵੱਲੋਂ ਪੁੱਤਰ ਦੀ ਦਾਤ ਦੇ ਲਈ ਅਰਦਾਸ। ਸਤਿਗੁਰੂ ਜੀਓ, ਭਾਈ ਦਰਸ਼ਨ ਸਿੰਘ ਦੀ ਦੇਹ ਅਰੋਗਤਾ ਦੇ ਲਈ ਅਰਦਾਸ। ਕਿਰਪਾ ਕਰੋ ਸਤਿਗੁਰੂ ਜੀਓ, ਇਹਨਾਂ ਸੇਵਕ ਪਰਿਵਾਰਾਂ ਤੇ ਸਰਬੱਤ ਸੰਗਤਾਂ ਦੀਆਂ ਤਿਲ ਫੁੱਲ ਭੇਟਾਵਾਂ, ਹਾਜ਼ਰੀਆਂ, ਸੇਵਾਵਾਂ ਦਰ ਪ੍ਰਵਾਨ ਕਰਨੀਆਂ ਜੀ। ਸ਼ੁਭ ਮਨੋ ਭਾਵਨਾਵਾਂ ਸੰਪੂਰਨ ਕਰਨੀਆਂ। ਸਰਬੱਤ ਸੰਗਤਾਂ ਦੀਆਂ ਸੰਗਤਾਂ ਦੀਆਂ ਕਮਾਈਆਂ ਸਫਲੀਆਂ, ਕਮਾਈਆਂ ਅੰਦਰ ਬਰਕਤਾਈਆਂ ਦੀ ਦਾਤ ਬਖਸ਼ਣੀ। ਸਰਬੱਤ ਸੰਗਤਾਂ ਨਗਰ ਖੇੜੇ ਇਲਾਕੇ ਅੰਦਰ ਸੁਖ ਸ਼ਾਂਤੀ ਚੜ੍ਹਦੀਆਂ ਕਲਾਂ ਵਰਤਾਉਣੀਆਂ ਜੀ। ਸਰਬੱਤ ਸੰਗਤਾਂ ਸੇਵਕ ਪਰਿਵਾਰਾਂ ਵੱਲੋਂ ਆਪ ਜੀ ਨੂੰ ਸੁੰਦਰ ਪੁਸ਼ਾਕੇ ਪਹਿਨਾਏ ਗਏ ਹਨ। ਲੋਕ ਪਰਲੋਕ ਵਿੱਚ ਪਰਦੇ ਕਜਣੇ। ਸੰਗਤਾਂ ਤਥਾ ਪਰਿਵਾਰਾਂ ਵੱਲੋਂ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ ਜੀ, ਦਰ ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤਾਂ ਵਿੱਚ ਵਰਤਾਵਣ ਦੀ ਆਗਿਆ ਹੋਵੇ ਜੀ। ਸੰਗਤਾਂ ਨੂੰ ਇਸੇ ਤਰ੍ਹਾਂ ਆਪ ਜੀ ਕੇ ਨਾਮ ਬਾਣੀ, ਸੰਗਤ ਸੇਵਾ, ਸਿਮਰਨ, ਕਥਾ ਕੀਰਤਨ ਰੂਪ ਚਰਨਾਂ ਨਾਲ ਜੋੜ ਕੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦੇ ਸਿਧਾਂਤ ਦੀ ਬਖਸ਼ਦਿਆਂ ਜੀਵਨ ਦਾ ਲਾਹਾ ਬਖਸ਼ਣਾ। ਸਤਿਗੁਰੂ ਜੀਓ, ਕਿਰਪਾ ਕਰੋ। ਧੰਨ ਧੰਨ ਸਤ ਸੰਤ ਬਾਬਾ ਤੇਜਾ ਸਿੰਘ ਜੀ ਮਹਾਰਾਜ ਜੀ ਕੀ ਸੱਠਵੀਂ ਬਰਸੀ, ਭਾਈ ਹਰਦੀਪ ਸਿੰਘ ਦੀ ਚੌਥੀ ਬਰਸੀ ਤੇ ਪਹੁੰਚੀਆਂ ਸੰਗਤਾਂ ਨੂੰ ਇਲਾਹੀ ਦਰਗਾਹੀ ਹੁਕਮ ਦੁਆਰਾ ਨਿਹਾਲ ਕਰੋ ਜੀ। ਪੜ੍ਹਦੀ ਸੁਣਦੀ ਸਰਬੱਤ ਸੰਗਤ ਲਾਹੇਵੰਦ ਹੋਵੇ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ।
ਤੇਰਾ ਨਾਮ ਚਿਤ ਆਵੈ, ਨਾਮ ਚੜ੍ਹਦੀ ਕਲਾ।
ਨਾਨਕ ਨਾਮ ਚੜ੍ਹਦੀ ਕਲਾ। ਤੇ।